ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਇੱਕ ਰੋਸ ਕਹਿ ਲਓ, ਗਿਲਾ ਕਹਿ ਲਓ ਜਾਂ ਕੁਛ ਵੀ ਤੁਸੀਂ ਕਹਿ ਸਕਦੇ ਹੋ, ਅਸੀਂ ਇੱਕ ਐਸਸੀ ਸਮਾਜ ਵੱਲੋਂ ਜਦੋਂ ਵੀ ਕੋਈ ਜਨਰਲ ਕੈਟਾਗਰੀ ਤੇ ਭੀੜ ਪੈਂਦੀ ਆ ਜਾਂ ਕੋਈ ਗੱਲਬਾਤ ਹੁੰਦੀ ਆ, ਤਾਂ ਐਸਸੀ ਸਮਾਜ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦਾ ਹੈ। ਪਰ ਜਦੋਂ ਇਹਨਾਂ ਜਨਰਲ ਸਮਾਜ ਦਾ ਰਵੱਈਆ ਦੇਖਦੇ ਹਾਂ ਤਾਂ ਸਾਡੇ ਦਿਲ ਨੂੰ ਬਹੁਤ ਦੁੱਖ ਮਹਿਸੂਸ ਹੁੰਦਾ ਵੀ ਜਨਰਲ ਕੈਟਾਗਰੀ ਦੇ ਜਿਹੜੇ ਆਗੂ ਲੋਕ ਆ ਜਾਂ ਜਿਹੜੇ ਬਿਨਾਂ ਵਜ੍ਹਾ ਆਪਦੇ ਆਪ ਨੂੰ ਆਗੂ ਸਮਝਦੇ ਆ, ਉਹ ਐਸਸੀ ਕੈਟਾਗਰੀ ਦਾ ਵਿਰੋਧ ਕਿਹੜੇ ਲਫ਼ਜ਼ਾਂ 'ਚ, ਕਿਹੜੇ ਤਰੀਕੇ ਕਰਦੇ ਆ, ਐਸਸੀ ਲੋਕਾਂ ਨੂੰ ਕਿਹੜੇ ਤਰੀਕੇ ਉਹਨਾਂ ਦਾ ਲੈਵਲ ਸਿੱਟਣ ਦੀ ਗੱਲ ਆ ਜਾਂ ਸਰਕਾਰੀ ਸਹੂਲਤ ਕੋਈ ਮਿਲਦੀ ਆ ਤਾਂ ਉਹਨੂੰ ਰੋਕਣ ਦੀ ਗੱਲ ਕੀਤੀ ਜਾਂਦੀ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਜਨਰਲ ਕੈਟਾਗਰੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਕਹਿੰਦੇ ਵੀ ਜਿਹੜਾ ਮੰਗ ਪੱਤਰ ਇਸ ਕਰਕੇ ਆ ਵੀ ਜਿਹੜਾ ਰਾਖਵਾਂਕਰਨ ਉਹ ਬੰਦ ਕਰ ਦਿੱਤਾ ਜਾਵੇ। ਰਾਖਵਾਂਕਰਨ ਬੰਦ ਕਰਨ ਦੀ ਇਹ ਜਿਹੜੀ ਮੰਗ ਆ, ਇਹ ਟੋਟਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਆ ਤੇ ਹੋਰ ਜਿਹੜੀਆਂ ਅਦਰ ਕੈਟਾਗਰੀਆਂ ਜਨਰਲ ਕੈਟਾਗਰੀ ਦੀਆਂ ਬਣੀਆਂ ਹੋਈਆਂ, ਉਹ ਮੰਗ ਕਰਦੀਆਂ। ਪਰ ਇੱਥੇ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ, ਟੋਟਲ ਹੀ ਜਨਰਲ ਕੈਟਾਗਰੀ ਬੇਸ਼ੱਕ ਕੋਈ ਕਿਸਾਨ ਭਾਈਚਾਰੇ ਚੋਂ ਆ ਜਾਂ ਅਦਰ ਕੈਟਾਗਰੀਆਂ ਜਿੰਨੀਆਂ ਵੀ ਐਸਸੀ, ਬੀਸੀ, ਜਨਰਲ, ਮੈਂ ਸਭ ਨੂੰ ਦੱਸਣਾ ਚਾਹੁੰਦਾ ਵੀ ਜੇ ਗੱਲ ਕੀਤੀ ਜਾਵੇ ਰਾਖਵਾਂਕਰਨ ਸਿਰਫ ਤੇ ਸਿਰਫ ਐਸਸੀ ਸਮਾਜ ਨੂੰ ਜਾਂ ਮਜ਼੍ਹਬੀ ਸਿੱਖ, ਵਾਲਮੀਕੀ ਜਾਂ ਰਵਿਦਾਸੀਏ ਜਾਂ ਹੋਰ ਇਹਨਾਂ ਸਮਾਜਾਂ ਨੂੰ ਹੀ ਨਹੀਂ ਮਿਲਦਾ। ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਬਹੁਤ ਕਿੱਲਿਆਂ ਦੇ ਮਾਲਕ ਆ, ਵੱਧ ਤੋਂ ਵੱਧ ਅਮੀਰੀ ਦੇ ਵਿੱਚ ਪੈਰ ਰੱਖਣ ਵਾਲੇ ਆ, ਉਹਨਾਂ ਨੂੰ ਵੀ ਮਿਲਦਾ। ਜੇ ਗੱਲ ਕੀਤੀ ਜਾਵੇ 50-50 ਕਿੱਲਿਆਂ ਵਾਲਿਆਂ ਦੇ ਖੇਤਾਂ ਦੀਆਂ ਜਿਹੜੀਆਂ ਮੋਟਰਾਂ ਏ, ਉਹਨਾਂ ਤੇ ਰਾਖਵਾਂਕਰਨ ਆ, ਬਿਲਕੁਲ ਬਿਜਲੀ ਦਾ ਬਿੱਲ ਫ੍ਰੀ ਆਉਂਦਾ। ਉਸ ਤੋਂ ਬਾਅਦ 'ਚ 600 ਯੂਨਿਟ ਦਾ ਦੇ ਕੇ ਆਧਾਰ ਤਾਂ ਜਨਰਲ ਕੈਟਾਗਰੀ ਦੇ ਵੀ ਕਿੰਨੇ ਧਨਾਢ ਲੋਕ ਵੀ ਆ ਜਿਨ੍ਹਾਂ ਦੇ ਬਿਲਕੁਲ ਬਿਜਲੀ ਦੇ ਬਿੱਲ ਨਹੀਂ ਆਉਂਦੇ। ਉਸ ਤੋਂ ਬਾਅਦ 'ਚ ਜਿਹੜੇ ਖੇਤੀ ਦੇ ਸੰਦ ਆ, ਤਕਰੀਬਨ 10-10 ਲੱਖ ਦੇ ਟਰੈਕਟਰ ਲੈ ਕੇ ਉਹਦੇ ਤੇ ਵੀ ਸਬਸਿਡੀਆਂ, ਤੇ ਉਸ ਤੋਂ ਬਾਅਦ 'ਚ ਜਿੰਨੇ ਹਲ, ਤਵੀਆਂ ਵਗੈਰਾ, ਕਿਹੜੀ ਚੀਜ਼ ਆ ਜਿਹਦੇ ਤੇ ਸਬਸਿਡੀਆਂ ਨਹੀਂ ਮਿਲਦੀਆਂ? ਤੇ ਇੱਕ ਗੱਲ ਹੋਰ ਆ, ਇਹ ਕਹਿ ਦਿੱਤਾ ਜਾਂਦਾ ਵੀ ਬੇੜਾ ਗਰਕ ਆ ਜਿਹੜਾ ਪੰਜਾਬ ਦਾ, ਫ੍ਰੀ ਦੀਆਂ ਸਹੂਲਤਾਂ ਨੇ, ਐਸਸੀ ਸਮਾਜ ਨੂੰ ਮਿਲਦੀਆਂ ਸਹੂਲਤਾਂ ਨੇ ਕਰ ਦਿੱਤਾ ਗਿਆ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਜੇ ਇਹ ਗੱਲ ਕੀਤੀ ਜਾਂਦੀ ਵੀ ਐਸਸੀ ਸਮਾਜ ਦੀਆਂ ਸਹੂਲਤਾਂ ਤੇ, ਤਾਂ ਇੱਕ ਗੱਲ ਤੁਸੀਂ ਵੀ ਵਿਚਾਰੋ ਵੀ ਇੱਕ ਇੱਕ ਕਿੱਲੇ ਤੇ 7-7 ਲੱਖ, 10-10 ਲੱਖ ਦੀਆਂ ਲਿਮਟਾਂ ਵੱਜੀਆਂ ਹੋਈਆਂ, ਤੇ ਉਸ ਤੋਂ ਬਾਅਦ 'ਚ ਜਦੋਂ ਲਿਮਟਾਂ ਨਹੀਂ ਤਾਰੀਆਂ ਜਾਂਦੀਆਂ ਤਾਂ ਜਦੋਂ ਵੀ ਬੈਂਕਾਂ ਘਰ ਵੱਲ ਨੂੰ ਤੁਰਦੀਆਂ ਤਾਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਗਲ ਪੈਂਦੀਆਂ ਏ ਵੀ ਤੁਸੀਂ ਸਾਡੇ ਤੋਂ ਉਹ ਦਿੱਤੇ ਹੋਏ ਲੋਨ ਕਿਉਂ ਮੰਗਦੇ ਹੋ? ਇਹ ਵੀ ਇੱਕ ਰਾਖਵੇਂਕਰਨ ਆ। ਜੇ MSP ਆ ਤਾਂ ਉਹ ਵੀ ਰਾਖਵੇਂਕਰਨ ਦੇ ਤੌਰ ਤੇ ਹੀ ਆ। ਤੇ ਸਾਡੇ ਸਮਾਜ ਨੂੰ, ਇੱਕ ਸਮਾਜ ਨੂੰ ਟਾਰਗੇਟ ਕਰਕੇ ਤੁਸੀਂ ਆਪਦੇ ਸਾਰੇ ਜਿਹੜੇ ਫਾਇਦੇ ਮਿਲਦੇ ਉਹਨਾਂ ਨੂੰ ਲੁਕਾਉਣ ਵਾਲੇ ਪਾਸੇ ਨਾ ਆਓ। ਤੇ ਇੱਕ ਗੱਲ ਹੋਰ ਹੈ, ਜੇ ਕਣਕ ਫ੍ਰੀ ਆਉਂਦੀ ਆ ਤਾਂ ਕਣਕ ਵੀ ਜੇ ਟੋਟਲ ਪਿੰਡਾਂ ਦੇ ਇਹ ਸਰਵੇ ਕਰਾਏ ਜਾਣ ਤਾਂ ਮੇਰੇ ਖਿਆਲ ਦੇ ਵਿੱਚ ਕੋਈ 10 ਘਰ ਇੱਕ ਪਿੰਡ ਮਗਰ ਹੋਣਗੇ ਜਿਹੜੇ ਕਣਕ ਨਹੀਂ ਲੈਂਦੇ, ਤਾਂ ਉਹ ਵੀ ਸਾਰੇ ਜਨਰਲ ਕੈਟਾਗਰੀ, SC, BC, ਕੋਈ ਇਹੋ ਜਿਹੀ ਕੈਟਾਗਰੀ ਨਹੀਂ ਜਿਹੜੇ ਕਣਕ ਨਹੀਂ ਲੈਂਦੇ। ਕੀ ਉਹ ਰਾਖਵਾਂਕਰਨ ਹੋਰ ਕਿਸੇ ਨੂੰ ਨਹੀਂ ਮਿਲਦਾ? ਇੱਕ ਹੋਰ ਮੈਂ ਪੰਜਾਬੀ ਟ੍ਰਿਬਿਊਨ ਦੀ ਖਬਰ ਤੁਹਾਨੂੰ ਤੁਹਾਡੀ ਨੌਲੇਜ ਲਈ ਦੱਸ ਦੇਣਾ ਚਾਹੁੰਦਾ। ਪੰਜਾਬੀ ਟ੍ਰਿਬਿਊਨ ਨੇ ਅੱਜ ਤੱਕ ਮੇਰੀ ਨੌਲੇਜ ਦੇ ਵਿੱਚ ਕਦੇ ਝੂਠ ਨਹੀਂ ਬੋਲਿਆ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ 7000 ਕਿੱਲੇ ਤੇ ਪਹਿਲਾਂ ਲੋਨ ਹੋਇਆ, ਉਸ ਤੋਂ ਬਾਅਦ 'ਚੋਂ ਫਰਦਾਂ ਤੇ ਨਹੀਂ ਚੜ੍ਹਿਆ ਤੇ ਉਸ ਤੋਂ ਬਾਅਦ ਉਹ ਜਿਹੜਾ 7000 ਕਿੱਲਾ ਸੀ ਉਹ ਵਿਕ ਗਿਆ। ਤੇ ਦੇਖੋ ਹੁਣ 7000 ਕਿੱਲੇ ਤੇ ਕਿੰਨੇ ਅਰਬਾਂ ਖਰਬਾਂ ਰੁਪਈਆਂ ਦਾ ਲੋਨ ਹੋਇਆ ਹੋਊਗਾ। ਤੇ ਇਹ ਜਿਹੜੀ ਧਾਂਦਲੀ ਆ ਪੰਜਾਬ ਦੇ ਸਿਰ, ਕਿੰਨਾ ਕਰਜ਼ਾ ਹੈ ਜਿਹੜਾ ਉਹ ਕਿਹੜੇ ਤਰੀਕੇ ਹੁੰਦਾ। ਹੁਣ ਜੇ ਇਹਨਾਂ ਗੱਲਾਂ ਦੀ ਗੱਲ ਕਰਦੇ ਆ ਤਾਂ ਇਹ ਸਾਨੂੰ ਇੰਨਾ ਮਜਬੂਰ ਨਾ ਕਰੋ ਵੀ ਇੱਕ ਦਿਨ ਅਸੀਂ ਵੀ ਇਹਨਾਂ ਚੀਜ਼ਾਂ ਤੇ ਮੰਗ ਪੱਤਰ ਦੇਣਾ ਸ਼ੁਰੂ ਕਰ ਦਈਏ ਵੀ ਕਿਸੇ ਤਰ੍ਹਾਂ ਦੀ ਕੋਈ ਸਬਸਿਡੀ ਨਹੀਂ ਹੋਣੀ ਚਾਹੀਦੀ, ਕਿਸੇ ਤਰ੍ਹਾਂ ਦੀਆਂ ਜਿਹੜੀਆਂ ਲਿਮਟਾਂ ਬੱਝ ਕੇ ਤੇ ਉਹਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਕੀਤੀ ਜਾਂਦੀ ਆ, ਉਹ ਸਾਰੇ ਇਹ ਕਰਜ਼ੇ ਮਾਫੀ ਦੀਆਂ ਗੱਲਾਂ ਤੇ ਅਸੀਂ ਵੀ ਮੰਗ ਪੱਤਰ ਨਾ ਦੇਣੇ ਸ਼ੁਰੂ ਕਰ ਦਈਏ। ਇਸ ਕਰਕੇ ਜੇ ਭਾਈਚਾਰਕ ਸਾਂਝ ਬਣੀ ਆ ਤਾਂ ਉਸ ਭਾਈਚਾਰਕ ਸਾਂਝ ਨੂੰ ਬਣੀ ਰਹਿਣ ਦਿਓ। ਤੇ ਇੱਕ ਗੱਲ ਹੋਰ ਆ, SC schedule ਕਾਸਟਾਂ ਤੇ ਰਾਖਵੇਂਕਰਨ ਦੇ ਜਿਹੜੇ ਫਾਇਦੇ ਆ, ਜਨਰਲ ਕੈਟਾਗਰੀਆਂ ਨੇ ਜ਼ਿਆਦਾ ਲਏ ਆ, ਕਿਉਂਕਿ ਐਸਸੀ ਲੋਕਾਂ ਦੇ ਵਿੱਚ, ਐਸਸੀ ਲੋਕਾਂ ਕੋਲ ਨਾ ਤਾਂ ਉਨੀ ਸਿਫਾਰਸ਼ ਹੁੰਦੀ ਆ ਤੇ ਨਾ ਓਨਾ ਪੈਸਾ ਹੁੰਦਾ। ਤਕਰੀਬਨ 5-5 ਮਰਲੇ ਦੇ ਪਲਾਟਾਂ ਦੇ ਵਿੱਚ ਤਿੰਨ ਤਿੰਨ ਪਰਿਵਾਰ ਗੁਜ਼ਾਰਾ ਕਰਦੇ ਆ। ਤੇ ਇਹਨਾਂ ਗੱਲਾਂ ਨੂੰ ਹੁਣ ਕਈਆਂ ਦੇ ਬੜੀ ਦਿਲ ਤੇ ਲੱਗੂਗੀ, ਤਾਂ ਵੈਸੇ ਤਾਂ ਲੱਗਦੀ ਤਾਂ ਲੱਗੇ, ਕਿਉਂਕਿ ਫੇਰ ਹੀ ਇਹਨਾਂ ਗੱਲਾਂ ਦਾ ਕੋਈ ਰਿਜ਼ਲਟ ਨਿਕਲੂਗਾ। ਤੇ ਮੈਂ ਹਰ ਇੱਕ ਨੂੰ ਇੱਕ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਤੇ ਆਪਦੇ ਆਪ ਨੂੰ ਸੱਚੇ ਰੱਖ ਕੇ ਇੱਕ ਕੈਟਾਗਰੀ ਨੂੰ ਬਦਨਾਮ ਕਰਨ ਵਾਲੇ ਪਾਸੇ ਨਾ ਆਓ। ਸਾਨੂੰ ਹਰ ਇੱਕ ਚੀਜ਼ ਦਾ ਪਤਾ ਏ ਵੀ ਕਿੱਥੋਂ, ਕਿਹੜੀ ਚੀਜ਼ ਤੋਂ, ਜਿਵੇਂ ਤੁਸੀਂ ਸਾਡੀ ਚੀਕ ਕਢਾਉਂਦੇ ਆ, ਅਸੀਂ ਵੀ ਤੁਹਾਡੀ ਚੀਕ ਕਢਾਉਣੀ ਜਾਣਦੇ ਆ। ਇਹ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਤੁਸੀਂ ਸਾਡਾ ਲਿਖਤੀ ਤੌਰ ਤੇ ਵਿਰੋਧ ਕਰਨਾ ਸ਼ੁਰੂ ਕੀਤਾ ਹੋਇਆ, ਇਸੇ ਤਰ੍ਹਾਂ ਸਾਨੂੰ ਲਿਖਤੀ ਤੌਰ ਤੇ ਵਿਰੋਧ ਨਾ ਕਰਨਾ ਸ਼ੁਰੂ ਪੈ ਜਾਵੇ। ਤੇ ਮੈਂ ਲਾਸਟ ਦੇ ਵਿੱਚ ਇਹੀ ਕਹਿਣਾ ਵੀ ਭਾਈ ਤੁਸੀਂ ਕੁਝ ਕੁ ਲੋਕ ਆ, ਸਾਡੀ ਸਾਰੀ SC ਅਤੇ ਜਨਰਲ ਕੈਟੇਗਰੀ ਦਾ ਜਿਹੜਾ ਭਾਈਚਾਰਾ ਏ, ਉਹਨੂੰ ਖਰਾਬ ਕਰਨ ਵਾਲੇ ਪਾਸੇ ਆਏ ਹੋ। ਜਿਹੜੇ ਤੁਸੀਂ ਮੰਗ ਪੱਤਰ ਦਿੰਦੇ ਹੋ, ਲਾਸਟ ਦੇ ਵਿੱਚ ਮੈਂ ਫੇਰ ਇਹੀ ਕਹਿਣਾ ਚਾਹੁੰਦਾ ਵੀ ਇਹ ਨਾ ਹੋਵੇ ਸਾਨੂੰ ਵੀ ਇਸੇ ਤਰ੍ਹਾਂ ਮੰਗ ਪੱਤਰ ਦੇਣੇ ਸ਼ੁਰੂ ਕਰਨੇ ਪੈ ਜਾਣ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਗੱਲ ਕਿਸੇ ਦੇ ਦਿਲ ਤੇ ਲੱਗੀ ਤਾਂ ਜ਼ਰੂਰ ਲੱਗੇ, ਮੈਂ ਇਸ ਚੀਜ਼ ਦੀ ਖਿਮਾ ਨਾ ਮੰਗੂੰਗਾ, ਕਿਉਂਕਿ ਜਦੋਂ ਗੱਲ ਦਿਲ ਤੇ ਲੱਗੂਗੀ ਤਾਂ ਹੀ ਤੁਸੀਂ ਵਿਚਾਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।